ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਨੂੰ ਇਸ ਵਲੌਗ ਵਿੱਚ ਮੈਂ ਤੁਹਾਨੂੰ ਪੈਂਟ ਪਲਾਜ਼ੋ ਦੀ ਕਟਿੰਗ ਦੱਸੂੰਗੀ, ਪਲੀਜ਼ ਧਿਆਨ ਨਾਲ ਦੇਖਿਓ। ਇਹ ਪੈਂਟ ਪਲਾਜ਼ੋ 22 ਹਿੱਪ ਦਾ ਪੈਂਟ ਪਲਾਜ਼ੋ ਆ। ਪੂਰੀ ਡਰਾਫਟਿੰਗ ਕਰਕੇ ਮੈਂ ਤੁਹਾਨੂੰ ਕਟਿੰਗ ਦੱਸੂੰਗੀ, ਪਲੀਜ਼ ਧਿਆਨ ਨਾਲ ਤੁਸੀਂ ਦੇਖਿਓ ਪੂਰੀ ਵੀਡੀਓ ਤੇ ਤੁਸੀਂ ਇਸ ਡਰਾਫਟਿੰਗ ਦੇਖ ਕੇ ਆਪਣੇ ਜਿਸ ਨੂੰ ਪੈਂਟ ਪਲਾਜ਼ੋ ਦੀ ਕਟਿੰਗ ਨਹੀਂ ਆਉਂਦੀ ਉਹ ਸਿੱਖ ਸਕਦੇ ਹਨ। ਸੋ ਆ ਦੇਖੋ ਤੁਸੀਂ, ਪਹਿਲਾਂ ਅਸੀਂ ਇਲਾਸਟਿਕ ਲਈ ਉੱਪਰੋਂ 2-2 ਇੰਚ ਛੱਡ ਦੇਣਾ ਹੈ, 2-2 ਇੰਚ ਲੈ ਲੈਣਾ ਇੱਦਾਂ, ਉਹ ਲਾਈਨ ਡਰਾ ਕਰ ਦੇਣੀ ਆ ਇੱਕ ਸਿੱਧੀ। ਤੇ ਇੱਥੋਂ ਅਸੀਂ ਲੈਂਥ ਲੈਣੀ ਆ ਪਲਾਜ਼ੋ ਦੀ, ਇਲਾਸਟਿਕ ਤੋਂ ਨੀਚੇ 35 ਇੰਚ ਰੈਡੀ ਲੈਂਥ ਹੈ ਇਹਦੀ, 35 ਇੰਚ ਲੈ ਲਾਂਗੇ ਨੀਚੇ ਤੱਕ। ਇੱਥੋਂ 35 ਇੰਚ ਨੀਚੇ ਤੱਕ ਲੈ ਲਿਆ ਸੀ ਐਦਾਂ। ਹੁਣ ਜਿਹੜੀ ਰੈਡੀ ਲੈਂਥ ਲਈ ਆ ਉਹ ਤੋਂ ਨੀਚੇ ਅਸੀਂ ਮੂਹਰੀ ਫੋਲਡ ਕਰਨੀ ਆ, ਜਿਹੜਾ ਹੀ ਅਸੀਂ ਪੌਂਚਾ ਉਹਦੇ ਲਈ ਲੈ ਲੈਣਾ ਅਸੀਂ 2.5 ਇੰਚ ਲੈ ਲਾਂਗੇ। ਆਪਣੀ ਪਸੰਦ ਦੇ ਹਿਸਾਬ ਨਾਲ ਤੁਸੀਂ 2.5, 3 ਜਾਂ 2 ਇੰਚ, 1.5 ਇੰਚ ਕਿੰਨਾ ਵੀ ਲੈ ਸਕਦੇ ਹੋ ਪੌਂਚਾ ਫੋਲਡਿੰਗ ਲਈ। ਮੈਂ ਇੱਥੇ 2.5 ਇੰਚ ਲਿਆ ਏ ਐਦਾਂ। ਹੁਣ ਦੇਖੋ ਤੁਸੀਂ ਧਿਆਨ ਨਾਲ, ਇਹ ਦੇਖਣ ਦੀ ਜ਼ਰੂਰਤ ਆ ਤੇ ਸਮਝਣ ਦੀ। ਤੇ ਇਹ ਹੈਗਾ 22 ਹਿੱਪ ਦਾ ਪੈਂਟ ਪਲਾਜ਼ੋ ਆ। ਅਸੀਂ ਹਿੱਪ ਦਾ ਚੌਥਾ ਹਿੱਸਾ ਕਰਦੇ ਹੁੰਨੇ ਆ, ਲੈਂਦੇ ਆ। ਜਿਵੇਂ ਹੁਣ 22 ਹਿੱਪ ਆ, 22 ਦੇ ਵਿੱਚ ਅਸੀਂ 2 ਪਲੱਸ ਕਰਨੇ ਆ, 22, 23, 24, 24 ਦਾ ਹਾਫ 12, 24 ਦਾ ਹਾਫ ਹੋ ਗਿਆ 12। ਇੱਥੋਂ ਅਸੀਂ 12 ਇੰਚ ਲਵਾਂਗੇ, 12 inch hip,
Three go.
12 inch hip ਲੈ ਲਈ ਇੱਥੋਂ। ਨੀਚੇ ਨੂੰ ਵੀ ਆਸਣ ਅਸੀਂ 12 ਇੰਚ ਹੀ ਲੈਣਾ ਹੈ, ਐਦਾਂ 12 ਇੰਚ ਐਵੇਂ ਦਾ ਇੱਕ ਬਾਕਸ ਜਿਹਾ ਬਣਾ ਲਿਆ।
Go.
ਆਹ ਦੇਖੋ ਹਿੱਪ,
2, 3, go.
ਆਹ ਦੇਖੋ ਆਸਣ ਵੀ 12 ਇੰਚ ਐਦਾਂ। ਜੇ ਕਿਸੇ 15 ਹਿੱਪ ਆ ਜਾਂ 16, ਅਸੀਂ ਆਸਣ 12 ਜਾਂ 13 ਇੰਚ ਤੱਕ ਰੱਖ ਸਕਦੇ ਹਾਂ, ਇਸ ਤੋਂ ਅੱਗੇ ਨਹੀਂ ਰੱਖਣਾ, ਤਾਂ ਫਿਰ ਆਸਣ ਜ਼ਿਆਦਾ ਵੱਡਾ ਹੋ ਜਾਊਗਾ। ਇਹਦਾ 12 ਇੰਚ ਆਸਣ ਆ। ਤੇ ਆਹ ਸੀਟ ਲਾਈਨ ਹੁੰਦੀ ਹੈ ਸਾਡੇ ਪਲਾਜ਼ੋ ਦੀ ਸੀਟ ਲਾਈਨ, ਇਹ ਅਸੀਂ ਰੱਖਣੀ ਹੈ ਇੱਥੋਂ 2.5 ਇੰਚ ਅੱਗੇ ਲਵਾਂਗੇ ਹੈ ਨਾ। ਸੀਟ ਲਾਈਨ ਹੋਊਗੀ ਸਾਡੀ 15 ਇੰਚ। ਤੇ ਹੁਣ ਆ ਜਾਓ ਮੂਹਰੀ ਕੋਲ, ਇੱਧਰ ਇੱਥੋਂ ਵੀ ਅਸੀਂ 12 ਇੰਚ ਲੈ ਲੈਣਾ ਹੈ ਨੀਚੇ ਤੋਂ ਮੂਹਰੀ ਤੱਕ। ਹੁਣ ਇਹਦਾ 12 ਇੰਚ ਦਾ ਹਾਫ ਕਰ ਲੈਣਾ ਹੈ, 6 ਇੰਚ। ਹੁਣ 6 ਇੰਚ ਕਰ ਲਿਆ ਅਸੀਂ ਹਾਫ। ਹੁਣ ਜਿੰਨੀ ਅਸੀਂ ਮੂਹਰੀ ਸਾਨੂੰ ਤਿਆਰ ਚਾਹੀਦੀ ਹੈ ਉਨੀ ਅਸੀਂ ਰੱਖਣੀ ਆ। ਅਸੀਂ ਰੱਖਣੀ ਆ 7 ਇੰਚ ਮੂਹਰੀ, ਜਾਂ 6, 6.5 ਰਹਿ ਜੂਗੀ ਵਿੱਚ ਸਿਲਾਈ ਦੇ ਲਾ ਕੇ। 3.5 ਇੱਧਰੋਂ ਲੈਣਾ ਹਾਫ ਕਰੇ ਹੋਏ ਤੋਂ, 3.5 ਇੱਧਰਲੀ ਸਾਈਡ ਤੋਂ ਲੈਣਾ। ਹੁਣ ਅਸੀਂ ਆਹ ਲੈ ਲਿਆ ਦੋਨੋਂ ਸਾਈਡ ਤੋਂ। ਹੁਣ ਅਸੀਂ ਸਕੇਲ ਦੀ ਹੈਲਪ ਲੈਣੀ ਆ। ਸਕੇਲ ਨੂੰ ਐਦਾਂ ਰੱਖਾਂਗੇ ਅਸੀਂ ਆਸਣ ਕੋਲ ਤੇ ਨੀਚੇ ਜਿੱਥੇ ਮੂਹਰੀ ਲਈ ਆ ਅਸੀਂ, ਓਨਾ ਅਸੀਂ ਐਦਾਂ ਨਿਸ਼ਾਨ ਲਗਾ ਦਾਂਗੇ। ਆਹ ਦੇਖੋ, ਤੇ ਇੱਧਰਲੀ ਸਾਈਡ ਤੋਂ ਵੀ ਐਦਾਂ ਉਲਟਾਉਣਾ ਸਕੇਲ ਨੂੰ ਤੇ ਐਦਾਂ ਨਿਸ਼ਾਨ ਲਗਾ ਦੇਣੇ ਆ। ਆਹ ਦੇਖੋ, ਐਦਾਂ ਦੋਨੋਂ ਸਾਈਡ ਤੋਂ ਨਿਸ਼ਾਨ ਲਗਾਤੇ। ਤੇ ਆਹ ਹੁਣ ਅਸੀਂ ਆਹ ਥੋੜੀ ਜਿਹੀ ਸ਼ੇਪ ਦੇਵਾਂਗੇ ਇਹਦੀ, ਐਦਾਂ ਨੀਚੇ ਨੂੰ ਥੋੜੀ ਜਿਹੀ ਐਵੇਂ ਗੁਲਾਈ 'ਚ ਦੇਣੀ ਹੈ, ਜ਼ਿਆਦਾ ਅੱਗੇ ਅੰਦਰ ਨੂੰ ਨਹੀਂ ਦੇਣੀ ਤੇ ਜ਼ਿਆਦਾ ਬਾਹਰ ਨੂੰ ਨਹੀਂ ਹੋਣੀ ਚਾਹੀਦੀ, ਤਾਂ ਫਿਰ ਆਸਣ ਆ ਜਿਹੜਾ ਉਹ ਅੰਦਰ ਵਿੱਚ ਜੇ ਥੋੜਾ ਜਿਹਾ ਖਿਚਾਵ ਪੈਣ ਲੱਗ ਜਾਂਦਾ, ਉਹ 'ਚ ਖਿੱਚ ਆਉਂਦੀ ਆ ਆਸਣ 'ਚ। ਇਸ ਲਈ ਐਦਾਂ ਅਸੀਂ ਇਹਦੀ ਕਟਿੰਗ ਕਰ ਦਾਂਗੇ। ਹੁਣ ਅਸੀਂ ਇਹਦੀ ਕਰਾਂਗੇ ਕਟਿੰਗ। ਇਹ ਪੂਰੀ ਡਰਾਫਟਿੰਗ ਹੋ ਗਈ ਹੈ ਪਲਾਜ਼ੋ, ਪੈਂਟ ਪਲਾਜ਼ੋ ਦੀ ਫਰੰਟ ਸਾਈਡ ਦੀ, ਤੇ ਹੁਣ ਅਸੀਂ ਬੈਕ ਸਾਈਡ ਦੀ ਡਰਾਫਟਿੰਗ ਕਰਾਂਗੇ, ਉਹ ਵੀ ਧਿਆਨ ਨਾਲ ਦੇਖਿਓ ਤੁਸੀਂ। ਇਹ ਹੈਗੀ ਫਰੰਟ ਸਾਈਡ ਦਾ ਪੈਂਟ ਪਲਾਜ਼ੋ। ਸਿਲਾਈ ਦੇ ਉੱਪਰ ਹੀ ਅਸੀਂ ਆਹ ਕਟਿੰਗ ਕਰ ਦੇਣੀ ਆ, ਕਿਉਂਕਿ ਮੈਂ ਵਿੱਚੇ ਸਿਲਾਈ ਦੇ ਥੋੜਾ ਜਿਹਾ ਐਕਸਟਰਾ ਲੈ ਲਿਆ ਸੀ ਸਿਲਾਈ ਲਈ। ਤੇ ਐਦਾਂ ਇੱਧਰੋਂ ਲੈ ਲਾਂਗੇ ਅਸੀਂ, ਕਟਿੰਗ ਕਰ ਲਾਂਗੇ। ਇੱਥੇ ਤੱਕ। ਆਹ ਦੇਖੋ, ਹੁਣ ਅਸੀਂ ਬੈਕ ਕਟਿੰਗ ਕਰਨੀ ਆ ਪਲਾਜ਼ੋ ਦੀ। ਆ ਫਰੰਟ ਸਾਈਡ ਨੂੰ ਐਦਾਂ ਹੀ ਉੱਪਰ ਰੱਖ ਲੈਣਾ ਹੈ, ਸੇਮ ਜਿੱਦਾਂ ਉਹਦੀ ਸ਼ੇਪ ਬਣੀ ਆ, ਡਰਾਫਟਿੰਗ ਕੀਤੀ ਹੈ ਜਿੱਦਾਂ ਅਸੀਂ। ਥੋੜਾ ਜਿਹਾ ਮੁੜ ਰਿਹਾ ਹੈ ਪੌਂਚਾ, ਐਦਾਂ ਇਹਨੂੰ ਥੋੜਾ ਜਿਹਾ ਕਰ ਲੈਣਾ। ਹੁਣ ਇੱਧਰਲੀ ਸਾਈਡ ਤੋਂ ਤਾਂ ਅਸੀਂ ਸੇਮ ਐਦਾਂ ਹੀ ਮਾਰਕਿੰਗ ਕਰ ਲੈਣੀ ਆ। ਐਦਾਂ ਵਿਛਾ ਕੇ ਇੱਥੋਂ ਅਸੀਂ ਲਵਾਂਗੇ, ਇੱਥੋਂ ਅਸੀਂ 2.5 ਇੰਚ ਉੱਪਰ ਨੂੰ, ਤੇ ਇੱਧਰੋਂ ਅਸੀਂ ਐਦਾਂ ਹੀ ਮਾਰਕਿੰਗ ਕਰ ਲਈ ਨੀਚੇ ਤੱਕ, ਪੌਂਚੇ ਤੱਕ ਐਦਾਂ। ਹੁਣ ਅਸੀਂ ਇਹਨੂੰ ਦੇਖੋ ਧਿਆਨ ਨਾਲ, ਇੱਥੋਂ ਆਸਣ ਤੋਂ ਵੀ ਅਸੀਂ 2.5 ਇੰਚ ਅੱਗੇ ਨੂੰ ਲਵਾਂਗੇ ਐਨਾ, ਤੇ ਆਹ ਉੱਪਰੋਂ ਵੀ 2.5 ਇੰਚ, ਇੱਥੋਂ ਵੀ ਅੱਗੇ ਤੋਂ ਇਹਨੂੰ ਐਦਾਂ ਮਿਲਾ ਦੇਣਾ ਹੈ ਜਿੱਥੇ ਤੱਕ ਸਾਡਾ ਆਸਣ ਦਾ ਗੁਲਾਈ ਲਈ ਹੋਈ ਹੈ ਅਸੀਂ ਸ਼ੇਪ। ਤੇ ਇਹਨੂੰ ਅਸੀਂ ਉੱਪਰ ਨੂੰ ਐਦਾਂ ਲੈ ਜਾਣਾ ਇਹਨੂੰ ਇੰਨਾ, ਤੇ ਇਸ ਨੂੰ ਇੱਥੇ ਅਸੀਂ ਰੱਖਾਂਗੇ ਇੰਚੀ ਟੇਪ ਤੇ ਇੱਥੇ ਤੱਕ ਤਿਰਛਾ ਮਿਲਾ ਦੇਣਾ, ਕਿਉਂਕਿ ਸਾਡੀ ਬੈਕ ਸਾਈਡ ਥੋੜੀ ਜਿਹੀ ਨਾ ਤਿਰਛੀ ਐਕਸਟਰਾ ਹੁੰਦੀ ਹੈ ਉੱਪਰ ਨੂੰ, ਉੱਪਰਲੀ ਸਾਈਡ ਨੂੰ। ਤੇ ਇੱਥੇ ਅਸੀਂ ਇਹਦੀ ਸ਼ੇਪ ਦੇ ਦਾਂਗੇ ਐਦਾਂ। ਆਹ ਦੇਖੋ ਧਿਆਨ ਨਾਲ ਇੱਧਰ, ਆ ਉੱਪਰੋਂ 2-2.5 ਇੰਚ, ਇੱਥੋਂ 2.5 ਇੰਚ ਆਸਣ ਦਾ, ਤੇ ਇਹਦੀ ਐਦਾਂ ਸ਼ੇਪ ਦੇਤੀ। ਤੇ ਹੁਣ ਅਸੀਂ ਆਹ ਸਕੇਲ ਦੀ ਹੈਲਪ ਨਾਲ ਨੀਚੋਂ ਜਿੰਨੀ ਮੂਹਰੀ ਅਸੀਂ ਵਧਾਉਣੀ ਆ, ਪੌਂਚੇ ਨੂੰ ਵਧਾਵਾਂਗੇ ਨਾ, ਉਹਦਾ ਇੰਨਾ ਹੀ ਰੱਖ ਲਾਂਗੇ ਜਿੰਨਾ ਇਹ ਹੈਗਾ ਸਕੇਲ ਸਾਡਾ। ਇੱਥੇ ਰੱਖਿਆ ਤੇ ਐਦਾਂ ਸਕੇਲ ਨਾਲ ਇਹਦੀ ਐਦਾਂ ਸ਼ੇਪ ਦੇਤੀ ਇਹਨੂੰ ਇੰਨਾ। ਬਸ ਐਦਾਂ ਦੀ ਇਹ ਬੈਕ ਸਾਈਡ ਦੀ ਡਰਾਫਟਿੰਗ ਹੋ ਗਈ ਸਾਡੀ। ਇੱਥੋਂ ਸਕੇਲ ਦਾ ਮੇਅਰ ਲੈ ਲੈਣਾ ਵੀ ਕਿੰਨਾ ਏ, ਓਨਾ ਹੀ ਸ਼ੇਪ ਦੇ ਦੇਣੀ। ਇੱਥੋਂ 2.5 ਇੰਚ, 2.5 ਇੰਚ ਉੱਪਰ ਨੂੰ, 2.5 ਇੰਚ ਸਾਈਡ ਤੋਂ। ਇਹਦੀ ਹੁਣ ਅਸੀਂ ਕਟਿੰਗ ਕਰ ਦਾਂਗੇ ਬੈਕ ਸਾਈਡ ਦੀ। ਆ ਦੇਖੋ, ਇੱਥੋਂ ਤਿਰਛੀ ਕਟਿੰਗ ਅਸੀਂ ਐਦਾਂ ਲੈ ਜਾਣੀ ਆ ਬੈਕ ਸਾਈਡ ਦੀ, ਐਦਾਂ ਸਾਡੀ ਸ਼ੇਪ ਜਾਊਗੀ ਤੇ ਇੱਧਰ ਆਸਣ ਤੱਕ ਨੀਚੇ ਨੂੰ ਦੇਖੋ ਐਦਾਂ ਐਦਾਂ। ਸੋ ਕਟਿੰਗ ਤੇ ਪੂਰੀ ਕਟਿੰਗ ਸਾਡੀ ਰੈਡੀ ਹੈ।
1, 2, 3, go.
Pant palazzo ਦੀ ਕਟਿੰਗ। ਜੇ ਤੁਹਾਨੂੰ ਕੁਝ ਵੀ ਨਹੀਂ ਸਮਝ ਲੱਗਿਆ ਤਾਂ ਸਾਨੂੰ ਮੈਸੇਜ ਕਰਕੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਪੈਂਟ ਪਲਾਜ਼ੋ ਦੀ ਕਟਿੰਗ, ਕੋਈ ਵੀ ਹਿੱਪ ਸਾਈਜ਼ ਦੀ ਜੇ ਤੁਸੀਂ ਪੈਂਟ ਪਲਾਜ਼ੋ ਦੀ ਕਟਿੰਗ ਸਿੱਖਣਾ ਚਾਹੁੰਦੇ ਆ ਤਾਂ ਪਲੀਜ਼ ਮੈਸੇਜ ਕਰ ਦਿਓ ਤੇ ਅੱਗੇ ਤੋਂ ਵੀਡੀਓ ਹੋਰ ਤੁਹਾਡੇ ਕੋਲ ਲੈ ਕੇ ਆਵਾਂਗੇ। ਇਸ ਲਈ ਧੰਨਵਾਦ।